आप सबका स्वागत है। महत्वपूर्ण, लेकिन जिस प्रकार का माहौल पूरे देश में और पंजाब में व्याप्त है, आज जनता पूरी तरीके से उसके खिलाफ कांग्रेस को याद कर रही है। कांग्रेस के साथ एकजुट होकर मैं जब देख पा रहा हूँ कि जो माहौल है पूरे पंजाब में वो कांग्रेस के फेवर में है और क्योंकि हमारे बीच में माननीय प्रताप बाजवा जी भी हैं, मैं चाहूँगा कि वो डिटेल में पूरी चर्चा करें। सोनी साहब हैं, भाई औजला जी के समर्थन में आज पूरे हमारा अमृतसर लोकसभा के सभी साथी यहाँ पर उपस्थित हैं, मैं उनका भी स्वागत करता हूँ। धन्यवाद।
ਇਹ ਮੇਰਾ ਆਪਣਾ ਸ਼ਹਿਰ ਹੈ, ਮੇਰਾ ਆਪਣਾ ਏਰੀਆ ਹੈ। ਅੱਜ ਸਾਰੇ ਇਕੱਠੇ ਹੋ ਕੇ ਅਸੀਂ ਆਪਣਾ ਵਿਜ਼ਨ ਡਾਕੂਮੈਂਟ ਵੀ ਅੰਮ੍ਰਿਤਸਰ ਦਾ ਜਿਹੜਾ ਹੈ ਉਹ ਰਿਲੀਜ਼ ਕਰਾਂਗੇ। ਸਾਹਿਬ ਗੁਰਜੀਤ ਸਿੰਘ ਔਜਲਾ ਸਾਹਿਬ ਨੇ ਉਹ ਵਿਜ਼ਨ ਡਾਕੂਮੈਂਟ ਤਿਆਰ ਕੀਤਾ। ਪਰਮਾਤਮਾ ਨੇ ਮਿਹਰ ਕੀਤੀ, ਜਿਸ ਕਿਸਮ ਦਾ ਸੰਕੇਤ ਸਾਰੇ ਹਿੰਦੁਸਤਾਨ ਚੱਲ ਰਹੇ, ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ, ਜਿਸ ਕਿਸਮ ਦੇ ਵਿਊਜ਼ ਇਸ ਟਾਈਮ ਪ੍ਰਧਾਨ ਮੰਤਰੀ ਜੀ ਦੇ ਰਹੇ ਨੇ, ਉੱਥੋਂ ਸਾਫ਼ ਤੌਰ ਇੱਕ ਗੱਲ ਸਾਫ਼ ਹੋ ਰਹੀ ਹੈ ਕਿ ਹਿੰਦੁਸਤਾਨ ਦੇ ਨੌਜਵਾਨਾਂ ਨੇ, ਜਿਨ੍ਹਾਂ ਨੇ ਦੋ ਦਫਾ ਲਗਾਤਾਰ ਮੋਦੀ ਸਾਹਿਬ ਨੂੰ ਪ੍ਰਾਈਮ ਮਿਨਿਸਟਰ ਬਣਾਇਆ, ਸਪੈਸ਼ਲੀ ਜਿਹੜੀ ਮਿਡਲ ਕਲਾਸ ਤੇ ਲੋ ਮਿਡਲ ਕਲਾਸ ਹੈ, ਸਾਡੇ ਨੌਜਵਾਨ ਪੜ੍ਹੇ ਲਿਖੇ ਬੱਚੇ ਨੇ, ਉਹਨਾਂ ਨੇ ਐਤਕੀ ਭਾਰਤੀ ਜਨਤਾ ਪਾਰਟੀ ਤੇ ਉਹਨਾਂ ਦੇ ਸਾਥੀਆਂ ਨੂੰ ਬਕਾਇਦਾ ਤੌਰ ਹਿੰਦੁਸਤਾਨ ਦੇ ਵਿੱਚੋਂ ਵਿਹਲਿਆਂ ਕਰਨ ਦਾ ਇੱਕ ਫੈਸਲਾ ਕੀਤਾ। ਜਿਹੜੇ ਸਾਡੇ ਕੋਲ ਪਹਿਲੇ ਦੋ ਫੇਜ਼ਸ ਦੀ ਇਲੈਕਸ਼ਨਸ ਦੇ ਇੰਟਰਨਲ ਰਿਜ਼ਲਟ ਆਏ, ਉਹ ਸ਼ੋਅ ਕਰ ਰਹੇ ਨੇ ਕਿ ਬਹੁਤ ਵੱਡੇ ਪੈਮਾਨੇ ਤੇ ਬੀਜੇਪੀ ਪਛੜਦੀ ਜਾ ਰਹੀ ਹੈ। ਇੰਡੀਆ ਦਾ ਜਿਹੜਾ ਬਲਾਕ ਹੈ ਉਹਨੂੰ ਵੱਡੇ ਪੈਮਾਨੇ ਤੇ ਹਰ ਵਰਗ ਕੋਲੋਂ ਮਦਦ ਮਿਲ ਰਹੀ ਹੈ। ਇਹਦੇ ਵਿੱਚ ਦੋ ਵੱਡੇ ਕਾਰਨ। ਇੱਕ ਸਾਰਿਆਂ ਨਾਲੋਂ ਵੱਡਾ ਕਾਰਨ ਇਹ ਹੈ ਕਿ ਹਿੰਦੁਸਤਾਨ ਹਮੇਸ਼ਾ ਸਾਰੀਆਂ ਕੌਮਾਂ ਦੇ ਵਿੱਚ ਜਿਹੜਾ ਆਪਸੀ ਭਾਈਚਾਰਾ ਸੀ ਉਹਦੇ ਵਾਸਤੇ ਨੋਨ ਸੀ। ਇਹ ਦੇਸ਼ ਦੀ ਪਹਿਚਾਨ ਮਹਾਤਮਾ ਗਾਂਧੀ ਦੇ ਨਾਲ, ਇਸ ਦੇਸ਼ ਦੀ ਪਹਿਚਾਨ ਮਹਾਤਮਾ ਬੁੱਧ ਦੀ ਸੋਚ ਨਾਲ ਸੀ। ਜਿਸ ਕਿਸਮ ਦਾ ਵਾਤਾਵਰਨ ਹੁਣ ਬਣਿਆ, ਜਿਹਦੇ ਵਿੱਚ ਨਫ਼ਰਤ ਹੀ ਭਰੀ ਹੈ, ਲੋਕਾਂ ਨੂੰ ਡਰ ਖੌਫ ਦਾ ਮਾਹੌਲ ਪੈਦਾ ਕੀਤਾ ਹੈ, 75 ਸਾਲਾਂ 'ਚ ਸਾਡੇ ਦੇਸ਼ ਨੇ ਕਦੀ ਨਹੀਂ ਸੀ ਵੇਖਿਆ। ਨੰਬਰ 2 ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਜਿਹੜੇ ਨਿਰਮਾਤਾ ਨੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਦੇ, ਉਹਨਾਂ ਦੀ ਕਨਸਟੀਟਿਊਸ਼ਨ ਨੂੰ, ਉਹਨਾਂ ਦੇ ਸੰਵਿਧਾਨ ਨੂੰ ਬਦਲਣ ਦਾ ਜਿਹੜਾ ਇੱਕ ਟੀਚਾ ਹੈ ਆਰਐਸਐਸ ਦਾ ਤੇ ਬੀਜੇਪੀ ਦਾ, ਇਹਦੇ ਤੇ ਪਰਦਾ ਫਾਸ਼ ਹੋ ਗਿਆ। ਇਹਨਾਂ ਦੇ ਤਿੰਨ ਵੱਡੇ ਮੈਂਬਰਸ ਆਫ ਪਾਰਲੀਮੈਂਟ ਨੇ ਤੇ ਮਿਨਿਸਟਰਸ ਨੇ ਵੱਖ-ਵੱਖ ਸੂਬਿਆਂ ਦੇ ਵਿੱਚ ਇਹ ਗੱਲ ਕਹੀ ਕਿ ਜੇ ਸਾਨੂੰ 400 ਤੋਂ ਵੱਧ ਸੀਟ ਮਿਲ ਗਈ, ਜਿਹੜਾ ਪਹਿਲਾ ਕੰਮ ਅਸੀਂ ਕਰਨਾ ਚਾਹਾਂਗੇ ਉਹਦੇ ਵਿੱਚ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਸੰਵਿਧਾਨ ਜਿਹੜਾ ਇਹਨੂੰ ਬਦਲ ਕੇ ਇੱਕ ਨਵਾਂ ਸੰਵਿਧਾਨ ਲੈ ਕੇ ਆਵਾਂਗੇ। ਉਹਦਾ ਮਕਸਦ ਇਹ ਹੋਇਆ ਕਿ ਜੋ ਸੰਵਿਧਾਨ ਦੇ ਥੱਲੇ ਵੱਖ-ਵੱਖ ਕੌਮਾਂ ਨੂੰ ਰਿਜ਼ਰਵੇਸ਼ਨਸ ਤੇ ਬਾਕੀ ਰਾਈਟਸ ਮਿਲੇ ਨੇ, ਉਹ ਸਾਰੇ ਹੱਕ ਹਕੂਕ ਖਤਮ ਕਰ ਦਿੱਤੇ ਜਾਣ। ਇੱਕ ਬੜੀ ਡੇਂਜਰਸ ਮੂਵ ਹੈ ਇਹ। ਇਸ ਤੋਂ ਵੱਡੇ ਪੈਮਾਨੇ ਤੇ ਪੰਜਾਬੀਆਂ ਨੂੰ ਬਚਣ ਦੀ ਲੋੜ ਹੈ। ਬਾਰਡਰ ਦਾ ਸਾਡਾ ਸੂਬਾ ਹੈ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪਿਛਲੇ 10 ਸਾਲਾਂ 'ਚ ਸਾਡੀ ਜਿਹੜੀ ਪਹਿਚਾਣ ਸੀ ਪੰਜਾਬ ਦੀ, ਉਹ ਸੀ ਜੈ ਜਵਾਨ ਤੇ ਜੈ ਕਿਸਾਨ ਨਾਲ ਪਹਿਚਾਣ ਸੀ। ਜਵਾਨੀ ਦੇ ਵਿੱਚ 18 ਸਾਲ ਦੀ ਉਮਰ ਤੋਂ ਲੈ ਕੇ 35-36 ਸਾਲ ਤੱਕ 70% ਪੰਜਾਬ ਦੇ ਹਰ ਘਰ ਵਿੱਚੋਂ ਇੱਕ ਜਵਾਨ ਆਪਣੇ ਮਜ਼ਬੂਤ ਮੋਢਿਆਂ ਤੇ ਬੰਦੂਕ ਚੁੱਕਦਾ ਸੀ ਆਪਣੇ ਦੇਸ਼ ਦੀ ਰੱਖਿਆ ਵਾਸਤੇ, ਤੇ 35-36 ਤੋਂ ਬਾਅਦ ਜਦੋਂ ਰਿਟਾਇਰ ਹੁੰਦਾ ਸੀ ਕੋਈ ਜਵਾਨ, ਉਹ ਫਿਰ ਹਲ ਚੁੱਕਦਾ ਸੀ ਉਹਨਾਂ ਮੋਢਿਆਂ ਤੇ ਤੇ ਦੇਸ਼ ਦਾ ਪੇਟ ਪਾਲਦਾ ਸੀ। ਇਹਨਾਂ ਨੇ ਪਹਿਲਾ ਕੰਮ ਕੀ ਕੀਤਾ? ਪਹਿਲੇ ਤੇ ਆਰਮੀ ਦੀ ਤੇ ਸਾਡੀ ਜਿਹੜੀ ਮਿਲਟਰੀ ਦੀਆਂ ਸਾਰੀਆਂ ਸਰਵਿਸਿਜ਼ ਨੇ ਉਹ ਡਿਸਬੈਂਡ ਕਰ ਦਿੱਤੀ, ਉਹਦੀ ਜਗ੍ਹਾ ਤੇ ਅਗਨੀਵੀਰ ਲੈ ਆਂਦਾ, ਆਰਮੀ ਦੀ ਭਰਤੀ ਖਤਮ ਕਰ ਦਿੱਤੀ। ਸਾਡੀ ਕਈ ਸੌ ਸਾਲਾਂ ਤੋਂ ਲਗਾਤਾਰ ਉਹ ਪਰੰਪਰਾ ਜਿਹੜੀ ਉਹਨੂੰ ਖਤਮ ਕਰ ਦਿੱਤਾ। ਦੂਸਰੇ ਪਾਸੇ ਸਾਡੇ ਕਿਸਾਨਾਂ ਨਾਲ ਜਿਹੜਾ ਵਾਅਦਾ ਕੀਤਾ ਗਿਆ ਸੀ ਕਿ ਇਹਨਾਂ ਨੇ, ਮੋਦੀ ਸਾਹਿਬ ਨੇ, ਕਿ ਤੁਹਾਡੀ ਇਨਕਮ ਮੈਂ ਡਬਲ ਕਰਾਂਗਾ, ਤੁਸੀਂ ਮੇਰੀ ਸਰਕਾਰ ਲੈ ਕੇ ਆਓ 10 ਸਾਲ ਤੋਂ ਬਾਅਦ। ਇਨਕਮ ਤੇ ਡਬਲ ਕੀ ਹੋਣੀ ਸੀ? ਕੋਈ 10 ਮਿੰਟ ਦਾ ਵੀ ਵਕਤ ਮੋਦੀ ਸਾਹਿਬ ਨੇ ਕਿਸਾਨਾਂ ਨੂੰ, ਜਿਹੜੇ ਲਗਾਤਾਰ 11-12 ਮਹੀਨੇ, ਕਿ ਤੁਸੀਂ ਦੱਸੋ ਇਹ ਚਾਰ ਕਾਲੇ ਕਾਨੂੰਨ ਜਿਹੜੇ ਮੈਂ ਲੈ ਕੇ ਆਂਦੇ ਨੇ, ਤੁਹਾਨੂੰ ਕਿਹੜੀ ਇਹਦੇ ਤੇ ਕਿਹੜੀ ਵਿਸ਼ੇਸ਼ ਪ੍ਰੋਬਲਮ ਇਹਨਾਂ ਤੇ ਕੀ? ਤੁਹਾਨੂੰ ਯਾਦ ਹੋਏਗਾ, ਤੁਹਾਡਾ ਦਾਸ ਰਾਜ ਸਭਾ ਦਾ ਮੈਂਬਰ ਸੀ। ਰਾਜ ਸਭਾ ਦੇ ਮੇਜ਼ ਤੇ ਖੜੇ ਹੋ ਕੇ ਮੈਨੂੰ ਉੱਥੋਂ ਦੇ ਜਿਹੜੇ ਕਾਗਜ਼ ਸਨ, ਉੱਥੇ ਪਈ ਇੱਕ ਫਾਈਲ ਉਹ ਚੁੱਕ ਕੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਦੀ ਕੁਰਸੀ ਤੇ ਮਾਰਨੀ ਪਈ ਸੀ, ਜਦੋਂ ਅਸੀਂ ਵੇਖਿਆ ਸੀ ਕਿ 15 ਦਿਨ ਲਗਾਤਾਰ ਅਸੀਂ ਬਹਿਸ ਮੰਗਦੇ ਰਹੇ ਕਿ ਕਾਲੇ ਕਾਨੂੰਨਾਂ ਤੇ ਬਹਿਸ ਕੀਤੀ ਜਾਏ, ਇਹ ਸਰਕਾਰ ਬਹਿਸ ਕਰਨ ਨੂੰ ਤਿਆਰ ਨਹੀਂ ਸੀ।
ਮੈਂ ਦਾਦ ਦੇਣਾ ਚਾਹਾਂਗਾ ਸਾਹਿਬ ਗੁਰਜੀਤ ਸਿੰਘ ਨੂੰ, ਔਜਲਾ ਸਾਹਿਬ ਨੂੰ, ਲਗਾਤਾਰ ਕਈ ਮਹੀਨੇ ਆਪਣੇ ਕੁਝ ਸਾਥੀਆਂ ਦੇ ਨਾਲ ਜੰਤਰ ਮੰਤਰ ਤੇ, ਸਰ ਜਸਬੀਰ ਸਿੰਘ ਵੀ ਉਹਦੇ ਵਿੱਚ ਸਨ, ਡਿੰਪਾ ਸਾਹਿਬ, ਤਕਰੀਬਨ 8-9 ਮਹੀਨੇ ਜਾਂ 10 ਮਹੀਨੇ ਉੱਥੇ ਤੰਬੂ ਲਾ ਕੇ ਕਿਸਾਨਾਂ ਦੀ ਲੜਾਈ ਲੜੀ ਤੇ ਅਖੀਰ 10 ਸਾਲਾਂ 'ਚ ਇੱਕ ਹੀ ਇਹੋ ਜਿਹੀ ਮੇਜਰ ਫੈਸਲਾ ਸੀ ਨਰਿੰਦਰ ਮੋਦੀ ਦਾ ਜਿਹੜਾ ਉਹਨੂੰ ਵਾਪਸ ਲੈਣਾ ਪਿਆ, ਉਹ ਕਿਸਾਨਾਂ ਦੇ ਖਿਲਾਫ ਸੀ। ਅੱਜ ਦੇ ਦਿਨ ਤੱਕ ਉਹਨੇ ਕਿਸਾਨਾਂ ਨੂੰ ਜਸਟਿਸ ਨਹੀਂ ਦਿੱਤੀ। ਮੈਂ ਤੁਹਾਨੂੰ ਇਹ ਗੱਲ ਆਪਣੀ ਪਾਰਟੀ ਦੀ ਕਮਿਟਮੈਂਟ ਦੱਸਣਾ ਚਾਹੁੰਦਾ। ਸਾਡੀਆਂ ਦੋ ਵੱਡੀਆਂ ਕਮਿਟਮੈਂਟਸ ਨੇ ਜਿਹੜੀ ਨਵਾਂ ਕਾਂਗਰਸ ਦਾ ਮੈਨੀਫੈਸਟੋ ਹੈ। ਪਹਿਲੀ ਕਮਿਟਮੈਂਟ ਹੈ ਹਿੰਦੁਸਤਾਨ ਦੀ ਕਿਸਾਨੀ ਦੇ ਨਾਲ ਕਿ ਅਸੀਂ minimum support price according to Doctor MS Swaminathan ਦੇ ਫਾਰਮੂਲੇ ਨਾਲ 50% C2 plus 50% ਉਹ ਅਸੀਂ ਇਨ ਬਿਨ ਲਾਗੂ ਕਰਾਂਗੇ। ਇਹਦੇ ਨਾਲ ਵੱਡੀ ਰਾਹਤ ਪੰਜਾਬ ਦੀ ਕਿਸਾਨੀ ਨੂੰ ਮਿਲੇਗੀ। ਜਿਹੜੀ ਮੇਜਰ ਡਿਮਾਂਡ ਅੱਜ ਦੇ ਦਿਨ ਵੀ ਹੈ, ਉਹ ਇਹ ਹੈ ਕਿ ਸਾਨੂੰ ਐਮਐਸਪੀ ਲੀਗਲਾਈਜ਼ ਕਰਕੇ ਦਿਓ, ਸਾਡਾ ਲੀਗਲ ਹੱਕ ਹੋਏ, ਜਿਹੜੀਆਂ 23 ਫਸਲਾਂ ਨੇ ਸਾਨੂੰ ਖੱਜਲ ਖੁਆਰੀ ਨਾ ਹੋਣੀ ਪਏ, ਸਾਡੇ ਤੇ ਬਲੈਕਮੇਲਿੰਗ ਨਾ ਹੋਏ, ਟ੍ਰੇਡਰਸ ਇਹਦਾ ਐਡਵਾਂਟੇਜ ਨਾ ਲੈਣ। ਅਸੀਂ ਜਦੋਂ ਜਾਈਏ ਬਕਾਇਦਾ ਤੌਰ ਸਾਨੂੰ ਜਿਹੜਾ ਸਰਕਾਰ ਦਾ ਮਿੱਥਿਆ ਹੋਇਆ ਰੇਟ ਉਹ ਸਾਨੂੰ ਮਿਲੇ। ਸੋ ਕਾਂਗਰਸ ਪਾਰਟੀ ਦੀ ਇਹ ਵਚਨਬੱਧਤਾ ਹੈ, ਇੰਡੀਆ ਬਲਾਕ ਦੀ ਵਚਨਬੱਧਤਾ ਹੈ ਕਿ ਅਸੀਂ ਤੁਹਾਨੂੰ minimum support price according to Doctor Swaminathan ਦੇ ਫਾਰਮੂਲੇ ਮੁਤਾਬਕ ਦਾਂਗੇ। ਦੂਸਰੀ, ਕਿਸਾਨ ਭਰਾਵਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਮੈਂ ਦੱਸਣਾ ਚਾਹੁੰਦਾ, ਦੂਸਰੀ ਸਾਡੀ ਗਾਰੰਟੀ ਹੈ ਕਿ ਜਿਹੜਾ ਤੁਹਾਡਾ ਕਰਜ਼ਾ ਹੈ ਦੇਸ਼ ਦੇ ਵਿੱਚ, ਮੈਂ ਤੁਹਾਨੂੰ ਥੋੜ੍ਹਾ ਜਿਹਾ ਜਾਣਕਾਰੀ ਦੇਣਾ ਚਾਹੁੰਦਾ। 2014 ਵਿੱਚ ਜਦੋਂ ਮੋਦੀ ਸਾਹਿਬ ਸਰਕਾਰ ਚ ਆਏ ਨੇ, ਸਮੁੱਚੇ ਹਿੰਦੁਸਤਾਨ ਦੀ ਕਿਸਾਨੀ ਦਾ ਕਰਜ਼ਾ ਸੀ 14 ਲੱਖ ਕਰੋੜ। ਇਹਨਾਂ ਕੋਲ ਇੱਕ ਬਕਾਇਦਾ ਤੌਰ, ਸੌਰੀ, 9 ਲੱਖ ਕਰੋੜ ਰੁਪਈਆ ਟੋਟਲ ਕਰਜ਼ਾ ਸੀ। ਮੋਦੀ ਸਾਹਿਬ ਦੇ ਕੋਲ ਦੋ ਚੋਇਸਸ ਸੀ ਕਿ ਕੀ ਮਲਟੀ ਨੈਸ਼ਨਲ ਜਾਂ ਵੱਡੀਆਂ ਜਿਹੜੀਆਂ ਇੱਥੇ ਕਾਰਪੋਰੇਟ ਹਾਊਸਸ ਨੇ, ਕੀ ਉਹਨਾਂ ਦਾ ਕਰਜ਼ਾ ਛੱਡਣਾ ਕਿ ਕਿਸਾਨੀ ਦਾ ਛੱਡਣਾ। ਮੋਦੀ ਸਾਹਿਬ ਨੇ ਆਪਟ ਕੀਤਾ ਵੱਡੇ ਇੰਡਸਟਰੀਅਲ ਹਾਊਸਸ ਦਾ ਕਰਜ਼ਾ ਛੱਡਣ। ਅੱਜ ਦੇ ਦਿਨ 14 ਲੱਖ ਕਰੋੜ ਰੁਪਈਆ ਚੰਦ ਪੂੰਜੀਪਤੀ ਜਿਹੜੇ ਵੱਡੇ ਨੇ, ਕੋਈ 100 125 ਘਰਾਣਾ, ਉਹਨਾਂ ਦਾ 14 ਲੱਖ ਕਰੋੜ ਰੁਪਈਆ ਕਰਜ਼ਾ ਮਾਫੀ ਦਿੱਤੀ ਬੈਂਕਾਂ ਤੋਂ। ਕਿਸਾਨਾਂ ਦਾ ਨਹੀਂ ਤੇ 9 ਲੱਖ ਕਰੋੜ ਰੁਪਏ ਇੱਕੋ ਵਾਰ ਦੇ ਵਿੱਚ ਇੱਕ ਹਿਸਟੋਰਿਕ ਕਦਮ ਹੁੰਦਾ ਸਾਰੇ ਦੇਸ਼ ਦੇ ਵਿੱਚ, ਇੱਕ ਨਵੀਂ ਬਿਗਨਿੰਗ ਕਰਨ ਵਾਸਤੇ ਕਰਜ਼ਾ ਮਾਫੀ ਹੋ ਸਕਦੀ, ਨਹੀਂ ਕੀਤੀ। ਬਟ ਅਸੀਂ ਹੁਣ ਵਾਅਦਾ ਕਰਨੇ, ਪਹਿਲੇ ਵੀ ਡਾਕਟਰ ਮਨਮੋਹਨ ਸਿੰਘ ਜੀ ਦੀ ਗਵਰਨਮੈਂਟ ਦੇ ਵਿੱਚ 72,000 ਕਰੋੜ ਰੁਪਈਆ ਸਾਰੇ ਦੇਸ਼ ਦੇ ਵਿੱਚ ਅਸੀਂ ਫਾਰਮਰਜ਼ ਨੂੰ that relief ਦਿੱਤਾ ਸੀ, ਕਰਜ਼ਾ ਮਾਫੀ ਕੀਤੀ ਸੀ। 5000 ਕਰੋੜ ਦੀ ਕੋਆਪਰੇਟਿਵ ਬੈਂਕਾਂ ਦੀ ਕਰਜ਼ਾ ਮਾਫੀ ਪਿਛਲੀ ਕਾਂਗਰਸ ਦੀ ਸਰਕਾਰ ਪੰਜਾਬ 'ਚ ਹੋਈ ਸੀ। ਅਸੀਂ ਹੁਣ ਵਾਅਦਾ ਕਰਨੇ, ਕਮਿਸ਼ਨ ਸਪੈਸ਼ਲ ਬੈਠੇਗਾ ਜਿਹੜਾ ਬਕਾਇਦਾ ਤੌਰ ਇਸ ਕਰਜ਼ੇ ਦੀ ਗੱਲ ਨੂੰ ਚੰਗੀ ਤਰ੍ਹਾਂ ਸਟੱਡੀ ਕਰਕੇ ਕਿਸਾਨਾਂ ਦੀ ਕਰਜ਼ੇ ਮਾਫੀ ਵੱਲ ਅਸੀਂ ਠੋਸ ਕਦਮ ਉਠਾਵਾਂਗੇ। ਇਹਦੇ ਨਾਲ ਨਾਲ ਤੀਸਰੀ ਕਮਿਟਮੈਂਟ ਹੈ ਸਾਡੀ ਵੱਡੀ ਸਮੁੱਚੇ ਹਿੰਦੁਸਤਾਨੀਆਂ ਦੇ ਨਾਲ, ਵਿਸ਼ੇਸ਼ ਤੌਰ ਪੰਜਾਬੀਆਂ ਨਾਲ, ਕਿ ਅਗਨੀਵੀਰ ਦੀ ਸਕੀਮ ਜਿੱਦਣ ਕਾਂਗਰਸ ਦੀ ਸਰਕਾਰ ਜਾਂ ਇੰਡੀਆ ਬਲਾਕ ਦੀ ਗਵਰਨਮੈਂਟ ਬਣਦੀ, ਅਸੀਂ ਉਸੇ ਦਿਨ ਹੀ ਅਗਨੀਵੀਰ ਸਕ੍ਰੈਪ ਕਰਾਂਗੇ। ਰੈਗੂਲਰ ਆਰਮੀ ਦੇ ਵਿੱਚ, ਏਅਰ ਫੋਰਸ ਦੇ ਵਿੱਚ ਤੇ ਨੇਵੀ ਦੇ ਵਿੱਚ ਜਿਸ ਤਰ੍ਹਾਂ ਪੁਰਾਣੇ ਵਕਤ ਦੇ ਵਿੱਚ ਰੈਜੀਮੈਂਟੇਸ਼ਨ ਸਿਸਟਮ ਸੀ, ਉਹਦੇ ਮੁਤਾਬਕ ਭਰਤੀ ਹੋਏਗੀ। ਹਜ਼ਾਰਾਂ ਪਰਿਵਾਰਾਂ ਨੂੰ ਨਵੇਂ ਸਿਰਿਓਂ ਇੱਕ ਵਾਰ ਫੇਰ ਆਪਣੇ ਦੇਸ਼ ਦੀ ਸੇਵਾ ਕਰਨ ਦਾ ਮੌਕਾ ਮਿਲ ਜਾਏ। ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੁਝ ਨੌਜਵਾਨਾਂ ਵਾਸਤੇ ਇੱਕ ਬਹੁਤ ਹੀ ਦੋ ਤਿੰਨ ਰੈਵੋਲੂਸ਼ਨਰੀ ਫੈਸਲੇ ਸਾਡੇ ਮੈਨੀਫੈਸਟੋ 'ਚ ਆਏ ਨੇ। ਇੱਕ ਤੇ ਹੈ, ਤੁਸੀਂ ਵੇਖੋ, ਮੋਦੀ ਸਾਹਿਬ ਨੇ ਪ੍ਰੋਮਿਸ ਕੀਤਾ ਸੀ ਕਿ ਮੇਰੀ ਸਰਕਾਰ 2 ਲੱਖ ਜੌਬਸ ਹਰ ਸਾਲ ਨੌਜਵਾਨਾਂ ਨੂੰ ਪ੍ਰੋਵਾਈਡ ਕਰੇਗੀ, 2 ਕਰੋੜ, ਸੌਰੀ, 2 ਕਰੋੜ ਜੌਬਸ ਪਰ ਈਅਰ। ਅੱਜ 10 ਸਾਲਾਂ 'ਚ 20 ਕਰੋੜ ਜੌਬਸ ਹੋਣੀਆਂ ਚਾਹੀਦੀਆਂ ਸੀ। ਅੱਜ 40% ਸਾਡੇ ਨੌਜਵਾਨ ਬੱਚੇ ਜਿਹੜੇ ਗ੍ਰੈਜੂਏਟ ਨੇ, ਅਨਇੰਪਲੋਇਡ ਨੇ। ਇਹ ਡਾਟਾ ਸਾਰੇ ਹਿੰਦੁਸਤਾਨ ਦਾ ਜਿਹੜਾ ਪ੍ਰੈਸ ਦੇ ਕੋਲ ਵੀ ਹੈ, ਤੁਸੀਂ ਕਲੈਕਟ ਵੀ ਕਰ ਸਕਦੇ। ਅਸੀਂ ਉਹਨਾਂ ਵਾਸਤੇ ਇੱਕ ਰੈਵੋਲੂਸ਼ਨਰੀ ਕਦਮ ਲੈ ਕੇ ਆਂਦਾ, ਉਹਦੇ ਵਿੱਚ ਹੈ ਰਾਈਟ ਟੂ ਅਪ੍ਰੈਂਟਿਸਸ਼ਿਪ ਐਕਟ। ਕੋਈ ਵੀ ਗ੍ਰੈਜੂਏਟ ਜਾਂ ਡਿਪਲੋਮਾ ਹੋਲਡਰ ਸਾਡਾ ਬੱਚਾ ਜਿਹੜਾ ਹੋਏਗਾ, ਉਹ ਕਿਸੇ ਪ੍ਰਾਈਵੇਟ ਅਦਾਰੇ ਜਾਂ ਗਵਰਨਮੈਂਟ ਦੇ ਅਦਾਰੇ ਵਿੱਚ ਇੱਕ ਸਾਲ ਟ੍ਰੇਨਿੰਗ ਜਿਹੜੀ ਲਏਗਾ, ਉਹਦੇ ਵਾਸਤੇ 1 ਲੱਖ ਰੁਪਈਆ ਸਾਲ ਦਾ ਗਵਰਨਮੈਂਟ ਆਫ ਇੰਡੀਆ ਪ੍ਰੋਵਾਈਡ ਕਰੇਗੀ। ਫ੍ਰੀ ਅਪ੍ਰੈਂਟਿਸਸ਼ਿਪ ਤੇ 1 ਲੱਖ ਰੁਪਈਆ ਪਰ ਈਅਰ ਤੁਹਾਨੂੰ ਦਿੱਤਾ ਜਾਏਗਾ। ਇਸ ਤਰ੍ਹਾਂ ਹੀ 30 ਲੱਖ ਜੌਬਸ ਸੈਂਟਰ ਦੇ ਵਿੱਚ ਅਜੇ ਪਈਆਂ ਨੇ, ਜਿੱਥੇ ਵੈਕੈਂਸੀਜ਼ ਹੈ ਨੇ, ਭਰੀਆਂ ਨਹੀਂ ਗਈਆਂ। ਸਾਡੀ ਕਮਿਟਮੈਂਟ ਹੈ ਕਿ ਪਹਿਲੇ ਈਅਰ ਦੇ ਵਿੱਚ, ਪਹਿਲੇ ਸਾਲ ਦੇ ਵਿੱਚ ਹੀ 30 ਲੱਖ ਸਰਕਾਰ ਦੀਆਂ ਜੌਬਸ ਸੈਂਟਰ ਦੇ ਵਿੱਚ ਭਰੀਆਂ ਜਾਣਗੀਆਂ। ਇਹਦੇ ਨਾਲ ਨਾਲ ਜਿੰਨੇ ਬਡਿੰਗ ਸਪੋਰਟਸਮੈਨ ਨੇ, ਨੌਜਵਾਨ ਬੱਚੇ ਜਿਹੜੇ ਚੰਗੇ ਸਪੋਰਟਸਮੈਨ ਨੇ, 21 ਸਾਲ ਤੋਂ ਬਿਲੋ ਦੀ ਏਜ ਆਫ 21, 21 ਸਾਲ ਤੋਂ ਥੱਲੇ ਤੱਕ ਦੇ, ਉਹਨਾਂ ਨੂੰ 10,000 ਰੁਪਈਆ ਫੀ ਮਹੀਨਾ ਉਹਨਾਂ ਨੂੰ allowance as a sports allowance ਦਿੱਤਾ ਜਾਏਗਾ। ਕਾਂਗਰਸ ਦਾ ਬਣਨਾ ਤਾਂ ਫਿਰ ਵੋਟ ਆਪਾਂ ਜ਼ਾਇਆ ਨਾ ਕਰੀਏ, ਸਿੱਧੀ ਕਾਂਗਰਸ ਨੂੰ ਪਾਈਏ।
ਕੇਜਰੀਵਾਲ ਸਾਹਿਬ ਵੀ ਇਹ ਚਾਹੁੰਦੇ ਨੇ, ਆਲਰੇਡੀ ਕਹਿ ਚੁੱਕੇ ਨੇ, ਇੰਡੀਆ ਬਲਾਕ ਦਾ ਹਿੱਸਾ ਨੇ, ਅਸੀਂ ਚੇਅਰਮੈਨ ਆ ਉਸ ਦੇ। ਆਪਾਂ ਵੋਟ ਅਕਾਲੀ ਦਲ ਨੂੰ ਜਾਂ ਵੇਖੋ, ਮੋਦੀ ਨੂੰ ਰੋਕਣ ਵਾਸਤੇ ਤਿੰਨ ਫੋਰਸਸ ਨੇ, ਇੱਕ ਇੰਡੀਅਨ ਨੈਸ਼ਨਲ ਕਾਂਗਰਸ, ਇੱਕ ਆਪ ਤੇ ਇੱਕ ਅਕਾਲੀ ਦਲ। ਅਕਾਲੀ ਦਲ ਤੇ ਅਜੇ ਉਹਦੇ ਪੈਰ ਹੀ ਨਹੀਂ ਲੱਗ ਰਹੇ, ਕਿਉਂਕਿ ਬੇਸਿਕਲੀ ਇਹ ਜਦੋਂ ਵੀ ਕੋਈ ਇਹੋ ਜਿਹੇ ਹਾਲਾਤ ਬਣੇ, ਇਹਨਾਂ ਨੇ ਮੋਦੀ ਸਾਹਿਬ ਦੇ ਝੋਲੀ 'ਚ ਹੀ ਜਾਣਾ। ਤੇ ਦੂਜੀ ਗੱਲ ਆਪ ਦੀ ਹੈ, ਜੋ ਹਾਲਾਤ ਆਪ ਨੇ ਬਣਾ ਦਿੱਤੇ, ਤੁਸੀਂ 2 ਸਾਲ 'ਚ ਵੇਖ ਲਿਆ, ਨਾ ਇਹਨਾਂ 'ਚ ਐਜੂਕੇਸ਼ਨ ਹੈ, ਨਾ ਇਹਨਾਂ 'ਚ ਤਜਰਬਾ ਹੈ, ਨਾ ਰਾਜ ਕਰਨ ਦੀ ਕੈਪੇਬਿਲਿਟੀ ਹੈ। ਗੁਜ਼ਾਰਿਸ਼ ਕਰਕੇ ਮੈਂ ਸਮੁੱਚੇ ਅੰਮ੍ਰਿਤਸਰ ਵਾਸੀਆਂ ਨੂੰ ਵੀ, ਪੰਜਾਬ ਦੇ ਭਰਾਵਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਕਿ ਜੋ ਕੇਜਰੀਵਾਲ ਸਾਹਿਬ ਦਾ ਜੇਲ੍ਹ ਵਿੱਚੋਂ ਵੀ ਮੈਸੇਜ ਇਹੀ ਹੈ ਕਿ ਆਪਣਾ ਵੋਟ ਖਰਾਬ ਨਾ ਕਰੋ, ਆਪ ਊਪ ਨੂੰ ਕੋਈ ਵੋਟ ਪਾਉਣ ਦੀ ਲੋੜ ਨਹੀਂ, ਸਿੱਧੀ ਵੋਟ ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਨੂੰ ਆਏ, ਕਿਉਂਕਿ 350 ਤੋਂ ਵੱਧ ਅਸੀਂ ਆਪਣੇ ਕੈਂਡੀਡੇਟ ਖੜੇ ਕੀਤੇ ਨੇ। ਵੱਡੇ ਪੈਮਾਨੇ ਤੇ ਕਾਂਗਰਸ ਇਸ ਟਾਈਮ ਚੜ੍ਹਦੀ ਕਲਾ ਤੇ ਹੈ। ਤੋ ਇੰਨਾ ਹੀ ਮੈਂ ਕਹਿੰਦਾ ਹੋਇਆ ਸਾਰੇ ਵੀਰਾਂ ਨੂੰ, ਸਪੈਸ਼ਲੀ ਜਿਹੜੀ ਟ੍ਰੇਡ ਹੈ, small scale industry, medium scale industry ਨੂੰ ਤੇ ਟ੍ਰੇਡਰਸ ਨੂੰ ਮੋਦੀ ਸਾਹਿਬ ਨੇ ਬਿਲਕੁਲ ਤਹਿਸ ਨਹਿਸ ਕਰਕੇ ਰੱਖ। ਵੱਡੇ ਕਾਰਪੋਰੇਟ ਹਾਊਸਸ ਨੇ ਸਾਰੇ ਕਾਰੋਬਾਰ ਤੇ ਕਬਜ਼ੇ ਕਰ ਲਏ ਨੇ। ਛੋਟਾ ਦੁਕਾਨਦਾਰ, ਛੋਟੀ ਇੰਡਸਟਰੀ, ਮੀਡੀਅਮ ਸਕੇਲ ਇੰਡਸਟਰੀ ਦਾ ਕੋਈ ਇੱਕ ਵੀ ਕਦਮ ਤੁਸੀਂ ਮੈਨੂੰ ਦੱਸੋ। ਤੇ ਮੈਂ ਮੋਦੀ ਸਾਹਿਬ ਨੂੰ ਇਹ ਵੀ ਸਵਾਲ ਕਰਨਾ, ਮੋਦੀ ਸਾਹਿਬ, ਤੁਸੀਂ ਕਹਿੰਦੇ ਹੋ ਕਿ ਮੈਂ ਪੰਜਾਬ ਨਾਲ ਪਿਆਰ ਬੜਾ ਕਰਨਾ, ਉਹ ਸਾਨੂੰ ਵੀ ਕਦੀ 10 ਸਾਲਾਂ 'ਚ ਕੋਈ ਇੰਡਸਟਰੀ ਲਿਆ ਕੇ ਦਿੱਤੀ?
ਦੇ ਸਵਾਲ ਹੋ ਰਿਹਾ। ਨਵਜੋਤ ਸਿੰਘ ਸਿੱਧੂ ਵੱਡੇ ਲੀਡਰ ਹੈ ਕਾਂਗਰਸ ਦੇ, ਕਿਆ ਉਹ ਪੰਜਾਬ ਦੇ ਵਿੱਚ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਗੁਰਜੀਤ ਸਿੰਘ ਔਜਲਾ ਦੇ ਪੱਖ ਦੇ ਵਿੱਚ ਪ੍ਰਚਾਰ ਕਰਨ ਆਉਣਗੇ?
2 ਦਿਨ ਬਾਅਦ, 3 ਦਿਨ ਬਾਅਦ ਸਿੱਧੂ ਸਾਹਿਬ ਇੱਥੇ ਗੁਰਜੀਤ ਸਿੰਘ ਔਜਲੇ ਦੇ ਪ੍ਰਚਾਰ 'ਚ ਸ਼ਾਮਲ ਹੋਣਗੇ।
ਜੀ, ਕਾਂਗਰਸੀ ਜਿਹੜੇ ਛੱਡ ਕੇ ਜਾ ਰਹੇ ਜੀ ਕਾਂਗਰਸ ਨੂੰ?
ਮੈਂ ਤੁਹਾਨੂੰ ਪਹਿਲੇ ਦੱਸ ਚੁੱਕਿਆ ਜੀ, ਹਰ ਕਿਸਮ ਦੀ ਵੈਰਾਈਟੀ ਹੁੰਦੀ ਹੈ। ਜਿਨ੍ਹਾਂ ਨੇ ਕੋਠੀਆਂ ਰੱਖਣੀਆਂ ਨੇ, ਜਿਨ੍ਹਾਂ ਨੇ ਸਿਕਿਉਰਟੀਆਂ ਰੱਖਣੀਆਂ ਨੇ, ਜਿਨ੍ਹਾਂ ਨੇ ਵਿਜੀਲੈਂਸ ਦੇ ਕੇਸਾਂ ਤੋਂ ਬਚਣਾ, ਕਈ ਨਿਕਲਦੇ ਵੀ ਨੇ, ਤੇ ਜਿਹੜੇ ਸਾਡੇ ਸ਼ਾਮਲ ਹੋ ਰਹੇ ਉਹ ਤੁਹਾਡੀ ਗਿਣਤੀ 'ਚ ਹੀ ਇੰਨੀ ਨੇ। ਥੋੜੇ ਦਿਨ ਤੇ ਖਲੋਵੋ।
ਤੁਸੀਂ ਕਿਸਾਨ
ਨਹੀਂ, ਦੱਸਾਂਗੇ ਤੁਹਾਨੂੰ। ਹਾਂ, ਠੀਕ ਹੈ।
ਸ਼ੁਕਰੀਆ ਕਰਦਾ ਤੁਹਾਡਾ ਸਾਰਾ ਪ੍ਰੈਸ ਦਾ, ਔਰ ਕਿਉਂਕਿ ਬਤੌਰ ਉਮੀਦਵਾਰ ਕਾਂਗਰਸ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ ਬੈਠੀ ਹੈ ਅੱਜ ਦੇ ਇਸ ਪ੍ਰੋਗਰਾਮ 'ਚ, ਔਰ ਮੈਂ ਆਪਣਾ ਕੀਤੇ ਕੰਮਾਂ ਦਾ ਲੇਖਾ ਜੋਖਾ ਔਰ ਵਿਜ਼ਨ ਕੀ ਹੈ ਅੰਮ੍ਰਿਤਸਰ ਨੂੰ ਲੈ ਕੇ, ਉਹ ਸਾਰਾ ਤੁਹਾਨੂੰ ਤੁਹਾਡੇ ਰੂਬਰੂ ਕੀਤਾ ਜਾਏਗਾ ਤਾਂ ਕਿ ਅੰਮ੍ਰਿਤਸਰ ਜਿਹੜਾ ਗੁਰੂ ਦੀ ਨਗਰੀ ਹੈ, ਇੱਥੋਂ ਦੋ ਵਾਰ ਮੌਕਾ ਮਿਲਿਆ ਹੈ, ਮੈਂਬਰ ਪਾਰਲੀਮੈਂਟ ਲੋਕਾਂ ਚੁਣ ਕੇ ਭੇਜਿਆ ਹੈ ਔਰ ਦੋਨੋਂ ਵਾਰ ਹੀ ਬਤੌਰ ਮੈਂਬਰ ਪਾਰਲੀਮੈਂਟ ਹਰ ਮੁੱਦੇ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਉਭਾਰਿਆ, ਚਾਹੇ ਟ੍ਰੇਡ ਦਾ ਹੋਵੇ, ਬਾਰਡਰ ਦਾ ਹੋਵੇ, ਕਿਸਾਨ ਮਜ਼ਦੂਰ ਦਾ ਹੋਵੇ, ਦਲਿਤ ਭਾਈਚਾਰੇ ਦਾ ਹੋਵੇ, ਆਮ ਲੋਕਾਂ ਦੀਆਂ ਮੁਸ਼ਕਲਾਤ ਹੋਣ, ਇੱਥੋਂ ਦੀ ਸਮੱਸਿਆ ਗੁਰੂ ਨਗਰੀ ਦੀ ਹਰ ਇੱਕ ਇੱਕ ਸਮੱਸਿਆ ਨੂੰ ਅਸੀਂ ਲੋਕਾਂ ਨੇ ਉਭਾਰਿਆ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕਰੀਬ ਅਸੀਂ 7000 ਕਰੋੜ ਤੋਂ ਜ਼ਿਆਦਾ ਦੇ ਪ੍ਰੋਜੈਕਟ ਜਿਹੜੇ ਅੰਮ੍ਰਿਤਸਰ ਲੈ ਕੇ ਆਏ, ਜਿਹੜੇ ਅਸੀਂ ਇਹਦੇ 'ਚ ਤੁਹਾਨੂੰ ਦੇ ਰਹੇ ਹਾਂ। ਕੁਝ ਦੀਆਂ ਕੀਮਤਾਂ ਆਂਕੀਆਂ ਨੇ, ਕੁਝ ਦੀਆਂ ਕੀਮਤਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਸੋ ਮੈਂ ਤੁਹਾਨੂੰ ਏਅਰਪੋਰਟ ਦਾ ਵਿਸਤਾਰ, ਆਵਾਜਾਈ ਸੜਕਾਂ ਦਾ ਵਿਸਤਾਰ ਔਰ ਸਿਹਤ ਸਹੂਲਤਾਂ, ਪੰਚਾਇਤਾਂ ਦੇ ਕੰਮ, ਵਿੱਦਿਅਕ ਅਦਾਰੇ, ਨਹਿਰੀ ਜਲ ਸਪਲਾਈ, ਫਲਾਈਓਵਰ, ਅੰਡਰਪਾਸ, ਰੇਲਵੇ ਦਾ ਵਿਸਤਾਰ, ਸੁਲਤਾਨਵਿੰਡ ਨਹਿਰਾਂ ਦਾ ਮਤਲਬ ਬਾਗ, ਸਾਰੇ ਕੰਮ ਕੀਤੇ ਇਹਦੇ 'ਚ ਜਿਹੜੇ ਮੈਂਸ਼ਨ ਹੈ। ਸੋ ਮੈਂ ਤਾਂ ਤੁਹਾਡੇ ਨਾਲ ਰੂਬਰੂ ਹੁੰਦਾ ਹੀ ਰਹਿੰਦਾ ਹਾਂ। ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਇਕਮੁੱਠ ਹੋ ਕੇ ਸਾਰੀ ਜਿਹੜੀ ਲੜਾਈ ਹੈ, ਸੋਨੀ ਸਾਹਿਬ ਬੈਠੇ ਨੇ, ਸਮੁੱਚੀ ਲੀਡਰਸ਼ਿਪ ਡਾਕਟਰ ਸਾਹਿਬ ਬੈਠੇ ਨੇ, ਅਜਨਾਲਾ ਸਾਹਿਬ ਬੈਠੇ ਨੇ। ਅਸੀਂ ਸੜਕ ਤੋਂ ਲੈ ਕੇ ਜਿੱਦਾਂ ਸੰਸਦ ਤੱਕ ਲੜਦੇ ਆ ਔਰ ਜਿਹੜੇ ਰਾਹੁਲ ਗਾਂਧੀ ਜੀ 5000 ਕਿਲੋਮੀਟਰ ਜਿਹੜੀ ਪੈਦਲ ਯਾਤਰਾ ਕਰ ਰਹੇ ਨੇ, ਜਿਹੜੀ ਨਿਆਂ ਉਹਨਾਂ ਦਾ ਨੌਜਵਾਨਾਂ ਵਾਸਤੇ ਜਿਹੜਾ ਲੈ ਕੇ ਆਏ ਨੇ ਨਿਆਂ ਯਾਤਰਾ ਦੇ ਵਿੱਚੋਂ ਚੋਣ ਮੈਨੀਫੈਸਟੋ, ਉਹਦੀ ਇੱਕ ਇੱਕ ਗੱਲ ਤੁਹਾਡੇ ਘਰਾਂ ਤੱਕ ਪਹੁੰਚਾਈ ਜਾਏਗੀ। ਗੁਰੂ ਨਗਰੀ ਜਿਹਦੇ 'ਚ ਹਰ ਇੱਕ ਬੰਦੇ ਦੀ ਆਸਥਾ ਹੈ। ਡਾਕਟਰ ਮਨਮੋਹਨ ਸਿੰਘ ਜੀ ਨੇ ਇਹਦਾ ਕਾਇਆਕਲਪ ਕਰਨਾ ਸ਼ੁਰੂ ਕੀਤਾ ਸੀ। ਬਹੁਤ ਵੱਡੇ ਪ੍ਰੋਜੈਕਟ ਅਸੀਂ ਉਸ ਸਮੇਂ ਦੇ ਲੈ ਕੇ ਆਏ ਹਾਂ ਔਰ ਇੱਕ ਇੱਕ ਪ੍ਰੋਜੈਕਟ ਜਿਹੜਾ ਹੈ ਧਰਤੀ ਤੇ ਕਿਵੇਂ ਆਇਆ, ਕਿਵੇਂ ਮੁਕੰਮਲ ਹੋਇਆ, ਇਹ ਸਾਰੀ ਬਿਸਾਤ ਬਹੁਤ ਲੰਬੀ ਹੈ। ਜਦੋਂ ਵੀ ਤੁਸੀਂ ਚਰਚਾ ਕਰਨਾ ਚਾਹੋ, ਆ ਚੋਣ ਮੈਨੀਫੈਸਟੋ ਸਾਡਾ ਜਿਹੜਾ ਵਿਜ਼ਨ ਹੈ, ਵਿਜ਼ਨਰੀ ਡਾਕੂਮੈਂਟ ਹੈ, ਉੱਤੇ ਆ ਕੇ ਸਾਡੇ ਨਾਲ ਕਰ ਸਕਦੇ ਜੀ। ਸੋ ਮੈਂ ਬਾਜਵਾ ਸਾਹਿਬ ਨੂੰ ਕਹੂੰਗਾ ਕਿ ਇਹਨੂੰ ਤੁਸੀਂ ਰਿਲੀਜ਼ ਕਰ ਦਿੱਤਾ ਜਾਏ। ਸਭਨਾਂ ਨੂੰ ਬੇਨਤੀ ਕਰੂੰਗਾ ਖੜੇ ਹੋ ਕੇ।
ਖੜੇ ਹੋ ਕੇ।
ਭਾਜੀ ਤੁਸੀਂ ਫੋਨ।
ਯਾਦਵ ਸਾਹਿਬ ਬਾਹਰ ਉੱਪਰ ਚੜੀ ਜ਼ਿਆਦਾ।
ਹਾਂਜੀ। ਹਾਂ,
ਇੱਕ ਮਿੰਟ ਸਰ, ਸਾਰੇ ਇੱਧਰ ਦੇਖਣਾ ਪਲੀਜ਼ ਸਰ।
ਜਿਹੜੀ ਸਲਿੱਪ ਗਈ ਸੀ ਨਾ, ਉਹ ਨਹੀਂ ਬੋਲ ਰਹੀ।
ਥੋੜਾ ਇੱਕ ਸਾਈਡ, ਥੋੜਾ ਇੱਧਰ ਕਰਨਾ ਸਰ, ਥੋੜਾ ਇੱਧਰ ਕਰਨਾ।
ਹਾਂ,
ਸਰ, ਸਾਹਮਣੇ, ਸਾਹਮਣੇ, ਔਜਲਾ ਜੀ ਸਾਹਮਣੇ ਦੇਖੋ।
ਲੋ ਲੋ,
Thank you.
ਕੋਈ ਹੋਰ ਗੱਲ?
ਹੋਰ ਕੋਈ ਸਵਾਲ ਪੁੱਛਣਾ? ਚੱਲੀਏ ਫਿਰ, ਠੀਕ ਹੈ।
ਬੈਠ ਜਾਓ ਬਾਜਵਾ ਸਾਹਿਬ।